ਭਾਰਤ ਵਿੱਚੋਂ ਗਾਇਬ ਹੋਣ ਜਾ ਰਹੀ ਹੈ ਬਸੰਤ ਰੁੱਤ, ਸੁਣੋ ਪੂਰੀ ਹੈਰਾਨ ਕਰਦੀ ਰਿਪੋਰਟ। Global Warming ਨੇ ਵੀ ਦੇ ਦਿੱਤੀ ਵੱਡੀ ਚੇਤਾਵਨੀ। 1970 ਤੋਂ ਬਾਅਦ ਤਾਪਮਾਨ ਦੇ ਅੰਕੜਿਆਂ ਦੇ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਹੈ ਕਿ ਉੱਤਰੀ ਭਾਰਤ ਦੇ ਵਿੱਚ ਸਰਦੀਆਂ ਤੋਂ ਬਾਅਦ ਗਰਮੀਆਂ ਦੀ ਰੁੱਤ ਤੇਜ਼ੀ ਨਾਲ ਸ਼ੁਰੂ ਹੋਣ ਦਾ ਰੁਝਾਨ, ਜਿਸ ਕਾਰਨ ਬਸੰਤ ਰੁੱਤ ਛੋਟਾ ਹੁੰਦਾ ਜਾ ਰਿਹਾ ਹੈ। ਅਮਰੀਕਾ ਸਥਿਤ ਵਿਗਿਆਨੀਆਂ ਨੇ ਇੱਕ ਸੁਤੰਤਰ ਸਮੂਹ ਕਲਾਈਮੇਟ ਸੈਂਟਰਲ ਦੇ ਖੋਜਕਰਤਾਵਾਂ ਨੇ ਜਿਹੜਾ ਸਰਦੀਆਂ ਦੇ ਮਹੀਨਿਆਂ ਦਸੰਬਰ ਤੋਂ ਫਰਵਰੀ ਦੇ ਉੱਤੇ ਧਿਆਨ ਕੇਂਦਰਿਤ ਕਰਦੇ ਹੋਏ Global Warming ਰੁਝਾਨਾਂ ਦੇ ਸੰਦਰਭ ਦੇ ਵਿੱਚ ਭਾਰਤ ਦਾ ਵਿਸ਼ਲੇਸ਼ਣ ਕੀਤਾ। ਵਿਸ਼ਲੇਸ਼ਣ ਤੋਂ ਪਤਾ ਲੱਗਿਆ ਹੈ ਕਿ ਉੱਤਰੀ ਭਾਰਤ ਦੇ ਵਿੱਚ ਸਰਦੀਆਂ ਦੇ ਅੰਤ ਵਿੱਚ ਤਾਪਮਾਨ 'ਚ ਅਚਾਨਕ ਤਬਦੀਲੀਆਂ ਆਉਂਦੀਆਂ ਨੇ। ਉੱਤਰੀ ਭਾਰਤ ਰਾਜਾਂ ਦੇ ਵਿੱਚ ਔਸਤ ਤਾਪਮਾਨ ਦੇ ਵਿੱਚ ਜਨਵਰੀ ਵਿੱਚ ਠੰਡਾ ਰੁਝਾਨ ਜਾਂ ਮਾਮੂਲੀ ਤਪਸ਼ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਫਰਵਰੀ ਦੇ ਵਿੱਚ ਤੀਬਰ ਗਰਮੀ ਆਈ। ਖੋਜਕਰਤਾਵਾਂ ਨੇ ਕਿਹਾ ਕਿ ਇਹ ਦਰਸਾਉਂਦਾ ਹੈ ਕਿ ਮਾਰਚ ਦੇ ਵਿੱਚ ਰਵਾਇਤੀ ਤੌਰ ਦੇ ਉੱਤੇ ਹੋਣ ਵਾਲੇ ਠੰਡੇ ਸਰਦੀਆਂ ਦੇ ਤਾਪਮਾਨ ਤੋਂ ਜਿਹੜਾ ਬਾਅਦ ਇਹ ਖੇਤਰ ਅਚਾਨਕ ਬਹੁਤ ਗਰਮ ਸਥਿਤੀਆਂ ਦਾ ਅਨੁਭਵ ਕਰ ਰਹੇ ਹਨ। ਉਹਨਾਂ ਨੇ ਇਸ ਤਬਦੀਲੀ ਨੂੰ ਦਰਸਾਉਣ ਦੇ ਲਈ ਜਨਵਰੀ ਅਤੇ ਫਰਵਰੀ ਦੇ ਵਿੱਚ ਤਪਸ਼ ਦੀਆਂ ਦਰਾਂ 'ਚ ਅੰਤਰ ਦੀ ਗਣਨਾ ਕੀਤੀ। 1970 ਤੋਂ ਔਸਤ ਤਾਪਮਾਨ ਵਿੱਚ ਤਬਦੀਲੀ ਦੇ ਵਜੋਂ ਪ੍ਰਗਟ ਕੀਤਾ ਗਿਆ ਕਿ ਇਸ ਦਰ ਦੇ ਵਿੱਚ ਸਭ ਤੋਂ ਵੱਡੀ ਉਛਾਲ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਫਰਵਰੀ ਦੇ ਵਿੱਚ ਔਸਤ ਤਾਪਮਾਨ ਜਨਵਰੀ ਦੇ ਮੁਕਾਬਲੇ 2.6 ਡਿਗਰੀ ਸੈਲਸੀਅਸ ਵੱਧ ਸੀ। ਵਿਸ਼ਲੇਸ਼ਣ ਇਹ ਵੀ ਦਰਸਾਉਂਦਾ ਹੈ ਕਿ ਸਮੁੱਚੇ ਭਾਰਤ ਦੇ ਵਿੱਚ ਸਰਦੀਆਂ ਗਰਮ ਹੋ ਰਹੀਆਂ ਨੇ ਤੇ ਮਣੀਪੁਰ ਦੇ ਵਿੱਚ 1970 ਤੋਂ ਬਾਅਦ ਸਰਦੀਆਂ ਦੇ ਤਾਪਮਾਨ ਦਸੰਬਰ ਤੋਂ ਫਰਵਰੀ ਦੇ ਵਿੱਚ ਸਭ ਤੋਂ ਵੱਡਾ ਬਦਲਾਅ 2.3 ਡਿਗਰੀ ਸੈਲਸੀਅਸ ਦੇਖਿਆ ਗਿਆ, ਜਦਕਿ ਦਿੱਲੀ ਦੇ ਵਿੱਚ ਸਭ ਤੋਂ ਘੱਟ ਬਦਲਾਅ 0.2 ਡਿਗਰੀ ਸੈਲਸੀਅਸ ਦੇਖਿਆ ਗਿਆ। ਸਿੱਕਮ ਦੀ ਜੇ ਗੱਲ ਕਰ ਲਈਏ ਤੇ 2.6 ਡਿਗਰੀ ਸੈਲਸੀਅਸ ਤੇ ਮਨੀਪੁਰ 2.1 ਡਿਗਰੀ ਸੈਲਸੀਅਸ, ਜੋ ਕਿ ਕ੍ਰਮਵਾਰ ਦਸੰਬਰ ਅਤੇ ਜਨਵਰੀ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਵਿੱਚ ਬਦਲਾਅ ਦੇਖਿਆ ਗਿਆ। ਕਲਾਈਮੇਟ ਸੈਂਟਰ ਦੇ ਵਿਗਿਆਨ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਐਂਡਰਿਊ ਪਰਸਿੰਗ ਨੇ ਕਿਹਾ ਕਿ ਜਨਵਰੀ ਦੇ ਦੌਰਾਨ ਮੱਧ ਅਤੇ ਉੱਤਰੀ ਭਾਰਤ ਰਾਜਾਂ ਦੇ ਵਿੱਚ ਠੰਡ, ਫਰਵਰੀ ਦੇ ਵਿੱਚ ਬਹੁਤ ਜ਼ਿਆਦਾ ਗਰਮੀ, ਸਰਦੀਆਂ ਤੋਂ ਬਾਅਦ ਅਚਾਨਕ ਬਸੰਤ ਵਰਗੀਆਂ ਸਥਿਤੀਆਂ ਦੀ ਸੰਭਾਵਨਾ ਪੈਦਾ ਕਰਦੀ ਹੈ। ਵਿਸ਼ਲੇਸ਼ਣ ਇਹ ਵੀ ਦਰਸਾਉਂਦਾ ਹੈ ਕਿ ਸਮੁੱਚੇ ਭਾਰਤ ਦੇ ਵਿੱਚ ਸਰਦੀਆਂ ਗਰਮ ਹੋ ਰਹੀਆਂ ਨੇ ਤੇ ਮਣੀਪੁਰ ਦੇ ਵਿੱਚ 1970 ਤੋਂ ਬਾਅਦ ਸਰਦੀਆਂ ਦੇ ਤਾਪਮਾਨ ਦਸੰਬਰ ਤੋਂ ਫਰਵਰੀ ਦੇ ਵਿੱਚ ਸਭ ਤੋਂ ਵੱਡਾ ਬਦਲਾਅ 2.3 ਡਿਗਰੀ ਸੈਲਸੀਅਸ ਦੇਖਿਆ ਗਿਆ, ਜਦਕਿ ਦਿੱਲੀ ਦੇ ਵਿੱਚ ਸਭ ਤੋਂ ਘੱਟ ਬਦਲਾਅ 0.2 ਡਿਗਰੀ ਸੈਲਸੀਅਸ ਦੇਖਿਆ ਗਿਆ। ਸਿੱਕਮ ਦੀ ਜੇ ਗੱਲ ਕਰ ਲਈਏ ਤੇ 2.6 ਡਿਗਰੀ ਸੈਲਸੀਅਸ ਤੇ ਮਨੀਪੁਰ 2.1 ਡਿਗਰੀ ਸੈਲਸੀਅਸ, ਜੋ ਕਿ ਕ੍ਰਮਵਾਰ ਦਸੰਬਰ ਅਤੇ ਜਨਵਰੀ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਵਿੱਚ ਬਦਲਾਅ ਦੇਖਿਆ ਗਿਆ। ਕਲਾਈਮੇਟ ਸੈਂਟਰ ਦੇ ਵਿਗਿਆਨ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਐਂਡਰਿਊ ਪਰਸਿੰਗ ਨੇ ਕਿਹਾ ਕਿ ਜਨਵਰੀ ਦੇ ਦੌਰਾਨ ਮੱਧ ਅਤੇ ਉੱਤਰੀ ਭਾਰਤ ਰਾਜਾਂ ਦੇ ਵਿੱਚ ਠੰਡ, ਫਰਵਰੀ ਦੇ ਵਿੱਚ ਬਹੁਤ ਜ਼ਿਆਦਾ ਗਰਮੀ, ਸਰਦੀਆਂ ਤੋਂ ਬਾਅਦ ਅਚਾਨਕ ਬਸੰਤ ਵਰਗੀਆਂ ਸਥਿਤੀਆਂ ਦੀ ਸੰਭਾਵਨਾ ਪੈਦਾ ਕਰਦੀ ਹੈ।